ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਾਛੀਕੇ, ਮਾਛੀਕੇ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੀ ਮੇਨ ਸੜਕ ਹੈ ਜਿਹੜੀ ਹਾਈਵੇ ਹੈ ਦੋਸਤੋ, ਉਹਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਦੇ ਨਿਹਾਲ ਸਿੰਘ ਵਾਲਾ ਵੀ ਹੈ ਤੇ ਇਹ ਤੋਂ ਇਲਾਵਾ ਬਲਾਸਪੁਰ ਪਿੰਡ ਵੀ ਇਹਦੇ ਬਿਲਕੁਲ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਤੇ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਤਿੰਨ ਨਗ ਅੱਜ ਦੀ ਇਸ ਵੀਡੀਓ 'ਚ ਦਿਖਾਊਂਗਾ, ਤਿੰਨੇ ਹੀ ਮੱਝਾਂ ਸੂਈਆਂ ਸਵਾਈਆਂ। ਬੇਨਤੀ ਹਰੇਕ ਵੀਡੀਓ 'ਚ ਹਰੇਕ ਥਾਂ ਤੋਂ ਇਹ ਕਰੀਦੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ, ਤੁਸੀਂ ਸਾਹ ਵਾਲੀ ਚੀਜ਼ ਖਰੀਦਣੀ ਹੈ, ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ। ਉਦੋਂ ਬਾਅਦ ਤੁਹਾਡੇ ਘਰੇ ਜਾ ਕੇ ਉਸ ਪਸ਼ੂ ਤੋਂ ਕੀ ਤੁਸੀਂ ਦੁੱਧ ਲੈਂਦੇ ਹੋ, ਉਹ ਕੀ ਰਿਜ਼ਲਟ ਤੁਹਾਨੂੰ ਦਿੰਦਾ, ਉਹ ਬਾਅਦ ਦੀ ਗੱਲ ਹੁੰਦੀ ਹੈ ਤੇ ਤੁਹਾਡੀ ਉਹ ਸਾਂਭ ਸੰਭਾਲ ਤੇ ਡਿਪੈਂਡ ਕਰਦਾ। ਸੋ ਜਿੰਨਾ ਦੁੱਧ ਜਿੰਨਾ ਬੌਲਾ ਅਸੀਂ ਤੁਹਾਨੂੰ ਦੱਸਾਂਗੇ ਇਹਨਾਂ ਮੱਝਾਂ ਦਾ, ਉਹ ਤੁਸੀਂ 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ, ਤੁਹਾਡਾ ਹੱਕ ਹੈ। ਇਹ ਤੋਂ ਬਾਅਦ ਚ ਗਾਰੰਟੀ ਕੋਈ ਨਹੀਂ, ਤੁਸੀਂ ਆਪਦੇ ਘਰੇ ਕਿੰਨੀ ਸੰਭਾਲ ਕਰਦੇ ਹੋ ਉਹਦੇ ਹਿਸਾਬ ਤੇ ਇਹਨਾਂ ਤੋਂ ਤੁਸੀਂ ਦੁੱਧ ਚੋਓਗੇ। ਆਓ ਮਿਲੀਏ ਬਾਈ ਨੂੰ, ਇੱਕ ਇੱਕ ਕਰਕੇ ਤੁਹਾਨੂੰ ਇਹ ਤਿੰਨੇ ਮੱਝਾਂ ਦਿਖਾ ਦਿਆਂਗੇ। ਸ਼ੁਰੂਆਤ ਕਰਦੇ ਹਾਂ ਇਸ ਲੋਟ ਦੇ ਵਿੱਚੋਂ, ਇਧਰਲੇ ਪਾਸੇ ਜਿਹੜੀ ਪਹਿਲੇ ਨੰਬਰ ਤੇ ਝੋਟੀ ਬੱਧੀ ਇਹਦੇ ਤੋਂ, ਤੇ ਲਾਸਟ ਉੱਤੇ ਇੱਕ ਬੜੀ ਚੰਗੀ ਮੱਝ, ਬੱਚਾ ਵੀ ਬਾਈ ਤੋਂ ਪਤਾ ਲੱਗਾ ਵੀ ਉਹਨੇ ਕੱਟੀ ਨੂੰ ਜਨਮ ਦਿੱਤਾ, ਉਹ ਤੁਹਾਨੂੰ ਬਿਲਕੁਲ ਲਾਸਟ ਉੱਤੇ ਦਿਖਾਊਂਗਾ। ਬਲਵਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਤਿੰਨ ਮੱਝਾਂ ਅੱਜ ਆਪਾਂ ਦਿਖਾ ਰਹੇ ਹਾਂ।
ਹਾਂ ਬਾਈ, ਤਿੰਨੇ ਹੀ ਸੂਈਆਂ ਹੋਈਆਂ ਜਗਜੀਤ, ਜਮਾਂ ਤਾਜ਼ੀਆਂ ਸੂਈਆਂ ਹੋਈਆਂ ਗੀਆਂ।
ਠੀਕ ਹੈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ, ਬੱਲੀ ਝੋਟੀ ਹੈ ਜੀ।
ਹਾਂਜੀ। ਇਹ ਜਗਜੀਤ ਪਰਸੋਂ ਹੀ ਸੂਈ ਆ ਬਾਈ, ਇਹ 3 ਦਿਨਾਂ ਦੀ ਸੂਈ ਵੀ ਆ। ਇਹਦੇ ਥੱਲੇ 8 ਕਿਲੋ ਵਾਂਗੂ ਬੌਲਾ ਹੋਊਗਾ। ਇਹ ਦੂਜਾ ਸੂਆ ਸੂਈ ਆ, ਮੂੰਹ ਚੋਂ ਵੀ 6 ਦੰਦ ਆ। ਇਹਨੇ 10-11 ਕਿਲੋ ਦੁੱਧ ਪਲੂਣ ਨੇ ਦਿੱਤਾ।
ਠੀਕ ਹੈ।
ਇਹਦਾ ਥਣ ਲੇਵਾ ਗਵਾਹੀ ਭਰਦਾ ਵੀ ਆ, ਇਹ 11-12 ਕਿਲੋ ਵਾਲੀ ਹੈਗੀ ਆ ਇਸ ਵਾਰ।
ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰਹੂਗੀ?
ਡਿਮਾਂਡ ਜਗਜੀਤ 1,05,000 ਦੀ ਝੋਟੀ ਦੇਵਾਂਗੇ ਬਾਈ।
1.5 ਦੀ।
ਹਾਂਜੀ।
ਖੋਲ ਲੈਣ ਬਾਈ। ਬੱਚਾ ਕੱਟਾ ਨਾਲ?
ਹਾਂ ਬਾਈ, ਕੱਟਾ।
ਦੋਸਤੋ ਬੱਚਾ ਕੱਟਾ, ਸੂਆ ਦੂਜਾ, 6 ਦੰਦ, 3 ਤੋਂ 4 ਦਿਨਾਂ ਦੇ ਵਿੱਚ ਵਿੱਚ ਦੁੱਧ ਜਿਹੜਾ ਉਹ 8 ਕਿਲੋ ਵਾਂਗੂ ਬੌਲਾ, ਮੱਥਾ ਬੱਲਾ, ਮੂੰਹ ਮੱਥਾ ਤੁਸੀਂ ਇਹਦਾ ਦੇਖ ਲਓ, ਅੱਖਾਂ ਇਹਦੀਆਂ ਦੇਖ ਲਓ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਸੋਹਣੇ ਆ ਬਿਲਕੁਲ। ਸੂਰਜ ਛਪਾ ਦਾ ਪੱਖ ਹੈ ਜਦੋਂ ਵੀਡੀਓ ਬਣਾ ਰਿਹਾ, ਮਤਲਬ ਇਹ ਮੰਨ ਲਓ ਵੀ ਸ਼ਾਮ ਦਾ ਟਾਈਮ ਚੁਆਈ ਦਾ ਹੋਇਆ ਖੜਾ, ਇਧਰਲੇ ਪਾਸੋਂ ਸੂਰਜ ਬੈਠ ਗਿਆ ਬਿਲਕੁਲ। ਢਾਂਚਾ ਝੋਟੀ ਦਾ ਸੋਹਣਾ ਦੋਸਤੋ, ਮੂੰਹ ਮੱਥਾ ਚੰਗਾ, 1,05,000 ਡਿਮਾਂਡ ਹੈ। ਪਸੰਦ ਜਿਹਨੂੰ ਆਵੇ, ਜਿੰਨਾ ਬੌਲਾ ਦੱਸਿਆ ਸਾਡੇ ਵੱਲੋਂ 2 ਟਾਈਮ ਚੋਲੋ ਇੱਥੇ, ਉਹ ਤੁਹਾਡਾ ਹੱਕ ਵੀ ਹੈ। ਸੋ ਇਹ ਪਹਿਲੇ ਨੰਬਰ ਤੇ ਝੋਟੀ। ਮੋੜ ਦੇ ਇੱਕ ਗੇੜਾ ਹੋਰ ਬਲਵਿੰਦਰ। ਥਣ ਹਵਾਨਾ ਇਸ ਸਾਈਡ ਤੋਂ ਵੀ ਦੇਖ ਲਓ।
ਚਵਾਈ ਚਬੂਈ ਬਹੁਤ ਚੰਗੀ ਹੈ ਬਾਈ।
ਠੀਕ ਹੈ, ਸੋ ਚੁਆਈ ਚੰਗੀ ਹੈ ਦੋਸਤੋ। ਬਾਕੀ ਦੇਖਾਂਗੇ ਜੇ ਵੀਡੀਓ ਦੇ ਵਿੱਚ ਲੋਟ ਆਇਆ ਤਾਂ ਬਿਲਕੁਲ ਲਾਸਟ ਤੇ ਇਹਨਾਂ ਸਾਰੀਆਂ ਮੱਝਾਂ ਦੀਆਂ ਧਾਰਾਂ ਵੀ ਤੁਹਾਨੂੰ ਦਿਖਾ ਦੂੰਗਾ। ਹਵਾਨਾ ਜਿੰਨਾ ਵੀ ਹੈ ਕਰਮ ਵਾਲੀ ਦਾ ਸਾਫ ਸੁਥਰਾ, ਦੁੱਧ ਆਸ ਬਾਈ ਨੂੰ 11-12 ਕਿਲੋ ਦੀ ਹੈ। ਖੈਰ ਉਹ ਤੁਸੀਂ ਦੇਖ ਲਓ ਵੀ ਤੁਸੀਂ ਕਿੰਨਾ ਚੋਲੋਗੇ। ਇਹ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾ ਰਹੇ ਹਾਂ।
ਬਲਵਿੰਦਰ, ਜਿਹੜੀ 2 ਨੰਬਰ ਤੇ ਮੱਝ ਆ ਬਾਈ।
ਹਾਂ ਬਾਈ ਜਗਜੀਤ, ਇਹ ਵੀ ਤਾਜੀ ਸੂਈ ਵੀ ਆ, 4 ਕੁ ਦਿਨਾਂ ਦੀ ਸੂਈ ਵੀ ਆ। ਇਹਦੇ ਥੱਲੇ ਵੀ 11 ਕਿਲੋ ਬੌਲਾ ਜਮਾ ਕੰਡੇ ਵਾਲਾ ਤਿਆਰ ਹੋਊਗਾ ਬਾਈ। ਇਹ ਮੈਂਹ ਆਪਣਾ ਸਵੇਰੇ 10 ਕੁ ਵਜੇ ਪਾਸ ਕਰਕੇ ਲਈ ਆ, ਤਾਂ ਹੀ ਥੋੜੀ ਜਿਹੀ ਘੱਟ ਬਣੀ ਵੀ ਆ। ਇਹਦਾ ਆਪਾਂ ਪਾਉਣੀ ਵੀ ਹੈ ਨਹੀਂ ਸੀ, ਦੂਜੀਆਂ ਮੱਝਾਂ ਗੱਭਣਾਂ ਉਹਨਾਂ ਦੇ ਨਾਲ ਪਾ ਦੇਣੀ ਆ ਇੱਕ ਦੋ ਦਿਨਾਂ 'ਚ। ਵੈਸੇ ਜੇ ਕਿਸੇ ਨੂੰ ਕੋਈ ਪਸੰਦ ਆਵੇ ਤਾਂ ਵੀਰ ਦੇਖ ਸਕਦਾ।
ਠੀਕ ਹੈ।
ਦੁੱਧ ਦੀ ਵੀ 15-16 ਕਿਲੋ ਦੀ ਬੜੇ ਆਰਾਮ ਨਾਲ ਗਾਰੰਟੀ ਹੈ ਬਾਈ।
ਹੁਣ 4 ਦਿਨਾਂ ਦੀ ਸੂਈ ਥੱਲੇ ਕਿੰਨਾ?
11 ਕਿਲੋ ਕੰਡੇ ਵਾਲਾ ਹੋਊ ਜਗਜੀਤ। ਜੇ ਬਾਈ ਇਹ ਡੰਗ ਤੋਂ ਡੰਗ ਹੋਵੇ ਫਿਰ ਤਾਂ ਇਹਦਾ ਲੇਵਾ 15-14 ਕਿਲੋ ਦੀ ਵੀ ਗਵਾਹੀ ਭਰਾਉਂਦਾ।
ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਬਾਈ 1,35,000 ਦੀ ਮੈਂਹ ਦੇਵਾਂਗੇ ਬਾਈ।
ਫੁੱਲ ਹੈ ਦੋਸਤੋ। ਇਹ ਮੱਝ ਬਾਈ ਦਾ ਇਰਾਦਾ ਸੀ ਵੀ ਗੱਭਣ ਮੱਝਾਂ ਹੋਰ ਵੀ ਦੋ ਖੜੀਆਂ ਵੀ ਉਹਨਾਂ ਦੇ ਨਾਲ ਉਸ ਵੀਡੀਓ ਚ ਲਾ ਲਾਂਗੇ, ਪਰ ਇਹ ਮੱਝ ਦੇ ਪੁੜਿਆਂ ਦੀ ਸ਼ੇਪ ਵੀ ਬੜੀ ਚੰਗੀ ਹੈ, ਹਵਾਨਾ ਜਿੰਨਾ ਵੀ ਹੁਣ ਦਿਖਾਊਗੀ ਬਹੁਤ ਸੋਹਣਾ ਦਿਖਾਊਗੀ। ਸੋ ਇਸ ਕਰਕੇ ਵੀਡੀਓ 'ਚ ਦਿਖਾ ਰਹੇ ਆ। ਦੁੱਧ 11 ਕਿਲੋ ਦੱਸਿਆ, ਉਹ ਚੋ ਸਕਦੇ ਹੋ ਤੁਸੀਂ, ਪਰ ਅੱਜ ਹੀ ਬਾਈ ਕਹਿੰਦਾ ਮੈਂ ਪਾਸ ਕਰਕੇ ਇਸ ਮੱਝ ਨੂੰ 10 ਕੁ ਵਜੇ ਲੈ ਕੇ ਆਇਆ, ਉਹਦੇ ਕਰਕੇ ਲੇਟ ਚੋਈ ਵੀ ਹੈ ਤੇ ਹਵਾਨਾ ਹੁਣ ਜਿੰਨਾ ਦਿਖਾਉਂਦੀ ਹੈ ਉਹਦੇ ਨਾਲੋਂ ਇਹ ਘੱਟ ਦਿਖਾਊਗੀ, ਪਰ ਢਾਂਚਾ ਬਹੁਤ ਸੋਹਣਾ ਮੱਝ ਦਾ। 1,35,000 ਇਹਦਾ ਰੇਟ ਹੈ। ਕੋਲੋਂ ਜ਼ਰੂਰ ਮੱਝ ਨੂੰ ਆ ਕੇ ਦੇਖਿਓ ਜਿਹਨੂੰ ਇਸ ਰੇਂਜ ਦੇ ਵਿੱਚ ਇਦਾਂ ਦੀ ਮੱਝ ਪਸੰਦ ਹੈ। ਬਲਵਿੰਦਰ, ਇੱਕ ਗੇੜਾ ਹੋਰ ਕਢਾਈ ਬਾਈ। ਪੁੜਿਆਂ ਦੀ ਸ਼ੇਪ ਦੇਖਿਓ ਕਰਮਾਂ ਵਾਲੀ ਦੀ ਦੋਸਤੋ, ਸਿੰਗ ਵੀ ਸੋਹਣੇ ਆ, ਮੂੰਹ ਮੱਥਾ ਦੇਖ ਲਓ। ਸੋ ਇਧਰੋਂ ਫੇਰ ਇਹਦਾ ਹਵਾਨਾ ਦੇਖੋ। ਮੈਂ ਦੋਨਾਂ ਪਾਸਿਓਂ ਹਵਾਨਾ ਥਣ ਵਿਖਾਉਣ ਦੀ ਕੋਸ਼ਿਸ਼ ਕਰਦਾ ਹੁੰਦਾ, ਬਾਕੀ ਫੇਰ ਵੀ ਇਹ ਬੇਨਤੀ ਹੁੰਦੀ ਹੈ ਵੀ ਕੋਲ ਆ ਕੇ ਵੀ ਤੁਸੀਂ ਵੇਖਿਆ ਕਰੋ। ਸੋ ਹਵਾਨਾ ਫੇਰ ਦੇਖੋ ਕਰਮਾਂ ਵਾਲੀ ਦਾ, ਹੁਣ ਵੀ ਹਵਾਨਾ ਚੰਗਾ ਦਿਖਾਉਂਦੀ ਹੈ ਦੋਸਤੋ। ਬਾਕੀ ਉੱਤੋਂ ਸਟਰਕਚਰ ਬਹੁਤ ਸੋਹਣਾ ਮੱਝ ਦਾ, ਚੰਗਾ ਦੁੱਧ ਦੇਊਗੀ ਕਰਮਾਂ ਵਾਲੀ। ਖੈਰ ਇਸ ਟਾਈਮ 11 ਕਿਲੋ ਹੈ, 4 ਕੁ ਦਿਨਾਂ ਦੀ ਬਾਈ ਦੱਸਦਾ ਸੂਈ ਹੋਈ ਹੈ ਜੇ। ਥਣ ਵੀ ਸੋਹਣੇ ਇਹਦੇ, ਇਸ ਸਾਈਡ ਤੋਂ ਦੇਖੋ।
ਥਣ ਚਵਾਈ ਤਾਂ ਬਹੁਤ ਚੰਗੀ ਆ ਬਾਈ ਜੀ, ਧਾਰ ਧੂਰ ਵੀ ਬਹੁਤ ਮੋਟੀ ਆ।
ਬਲਵਿੰਦਰ ਜੀ ਪੂਛ ਫੜੀ ਬਾਈ। ਦੋਸਤੋ ਹਜੇ ਕਿਉਂਕਿ ਲੇਟ ਚੋਈ ਹੈ ਤੇ ਫਿਰ ਵੀ ਹਵਾਨਾ ਬਹੁਤ ਸੋਹਣਾ ਦਿਖਾਉਂਦੀ ਹੈ ਕਰਮਾਂ ਵਾਲੀ। ਠੀਕ ਹੈ ਬਾਈ। ਸੋ ਇਹ ਮੱਝ 2 ਨੰਬਰ ਤੇ ਸੀ। 3 ਨੰਬਰ ਤੇ ਇੱਕ ਮੱਝ ਹੋਰ ਤੁਹਾਨੂੰ ਦਿਖਾਉਣਾ।
ਇਹ ਵੀ ਜਗਜੀਤ 4 ਕੁ ਦਿਨਾਂ ਦੀ ਮੈਂਹ ਸੂਈ ਵੀ ਆ ਬਾਈ। ਇਹ ਆਪਾਂ ਪਿੰਡੋਂ ਹੀ ਲਈ ਆ।
ਹੂੰ ਹੂੰ
ਦੁੱਧ ਨੇ 17-18 ਕਿਲੋ ਖੁੱਲਾ ਦਿੱਤਾ। ਇਸ ਟਾਈਮ ਵੀ ਚਾਹੇ ਕਹਿ ਤਾਂ ਚਾਹੇ 14-15 ਕਿਲੋ ਦੇ, ਪਰ 11 ਕਿਲੋ ਬੌਲਾ ਜਮਾ ਕੱਚਾ ਹੋਊਗਾ, ਹਜੇ ਦੁੱਧ ਵੀ ਨਹੀਂ ਬਣਿਆ।
ਹੂੰ ਠੀਕ ਹੈ।
ਬਾਕੀ ਇਹਦੇ ਜਿਹੜਾ ਸੀਮਨ ਲੱਗਿਆ ਵਾ ਉਹ ਵੀ ਆਪਾਂ ਡਿਟੇਲ ਸਾਰੀ ਦੇ ਦਿਆਂਗੇ।
ਬੱਚਾ ਕੱਟੀ ਇਹਦੇ ਨਾਲ।
ਹਾਂ ਬਾਈ, ਕੱਟੀ ਆ, ਜਿਹੜਾ ਤੇ ਸੀਮਨ ਲੱਗਿਆ ਵਾ ਉਹਦੀ ਵੀ ਡਿਟੇਲ ਦੇ ਦਿਆਂਗੇ ਆਪਾਂ ਮਾਲਕਾਂ ਨਾਲ, ਕੋਈ ਗੱਲ ਨਹੀਂ, ਪੁੱਛ ਲਾਂਗੇ। ਉਹਨਾਂ ਦਾ ਵਧੀਆ, ਉਹਨਾਂ ਕੋਲੇ ਸਟਰਾ ਵੀ ਹੈਗਾ।
ਠੀਕ ਹੈ। ਰੇਟ ਕੀ ਰਹੂਗਾ ਬਲਵਿੰਦਰ?
ਰੇਟ ਬਾਈ 1,35,000 ਦੀ ਹੋਈ ਇਹ ਦੇਵਾਂਗੇ ਜਗਜੀਤ।
ਖੋਲ ਲਾ ਬਾਈ ਇਹਨੂੰ। ਦੋਸਤੋ 1.35 ਦੀ ਇਹ ਮੱਝ ਮਿਲਣੀ ਹੈ। ਖਰੀਦਣੀ ਤੁਸੀਂ ਆਪਦੀ ਪਸੰਦ ਨਾਲ ਆ, ਤੁਸੀਂ ਪੈਸੇ ਲਾਉਣੇ ਆ, ਪਰ ਇਸ ਪੂਰੇ ਗਰੁੱਪ ਦੇ ਵਿੱਚੋਂ ਤਿੰਨਾਂ ਮੱਝਾਂ ਚੋਂ ਮੈਨੂੰ ਇਹ ਲੱਗਾ ਜੋ ਮੈਂ ਦੇਖ ਰਿਹਾ ਵੀ ਇਹ ਮੱਝ ਇਹਨਾਂ ਤਿੰਨਾਂ ਨਾਲ ਦੂਜੀਆਂ ਦੋਵਾਂ ਨਾਲੋਂ ਵੱਧ ਦੁੱਧ ਦੇਣਾ ਚਾਹੀਦਾ ਇਹਨੂੰ। ਹਾਲਾਂਕਿ 2 ਨੰਬਰ ਵੀ ਮੱਝ ਬਹੁਤ ਚੰਗੀ ਹੈ। ਖੈਰ ਭਾਅ ਦੁੱਧ ਦੇ ਹਿਸਾਬ ਤੇ ਹੀ ਹੁੰਦੇ ਆ, ਤੁਸੀਂ ਆਪਦੀ ਪਹੁੰਚ ਦੇ ਹਿਸਾਬ ਤੇ ਪੈਸਾ ਲਾਉਣਾ। ਇਹ ਮੱਝ ਦਾ ਹਵਾਨਾ ਜਿੰਨਾ ਪਛਾਣ ਦੀ ਦਿਸਦਾ ਉਦੋਂ ਕਿਤੇ ਚੰਗਾ ਅਗਲੇ ਪਾਸੋਂ ਵੀ ਹੈ। ਉੱਤੋਂ ਪੁੜਿਆਂ ਦੀ ਚੜਾਈ ਇਹਦੀ ਵੀ ਸੋਹਣੀ ਹੈ।
ਬਲਵਿੰਦਰ, ਫੇਰ ਮੋੜ ਲਈ ਬਾਈ।
ਮੋੜ।
ਇਹ ਦੋਸਤੋ ਕੋਈ ਐਕਸਟਰਾ ਮਤਲਬ ਐ ਨਹੀਂ ਹੈ ਵੀ ਇਹ ਪਸ਼ੂਆਂ ਦੀ ਤਾਰੀਫ ਆਪਾਂ ਜ਼ਿਆਦਾ ਕਰ ਰਹੇ ਹੋਵਾਂਗੇ। ਵਾਕਈ ਮੱਝਾਂ ਜਿਹੜੀਆਂ ਉਹ ਇਹਨਾਂ ਦੇ ਢਾਂਚੇ ਸੋਹਣੇ ਆ, ਦਿਲ ਨੂੰ ਲੱਗਦੇ ਆ ਤੇ ਹਰੇਕ ਦੀ ਆਪੋ ਆਪਣੀ ਪਸੰਦ ਹੁੰਦੀ ਹੈ। ਮੈਨੂੰ ਮੱਝਾਂ ਸੋਹਣੀਆਂ ਲੱਗੀਆਂ। ਹਵਾਨੇ ਇਹਦੇ ਵੀ ਤੁਸੀਂ ਦੇਖ ਸਕਦੇ ਹੋ। ਮੱਝ ਦਾ ਅੱਗੋਂ ਹਵਾਨਾ ਬਹੁਤ ਚੰਗਾ ਭਰਿਆ ਹੋਇਆ, ਪਿਛਾਂਹ ਨੂੰ ਵੀ ਹਵਾਨਾ ਤੁਰਦੀ ਸੋਹਣਾ ਦਿਖਾ ਦਿੰਦੀ ਹੈ। ਅਗਾੜੀ ਇਹਦੀ ਚੰਗੀ ਹੋਊਗੀ ਕਰਮ ਵਾਲੀ ਦੀ। ਦੁੱਧ 11 ਕਿਲੋ ਇਹਦੇ ਥੱਲੇ ਹਾਜ਼ਰ ਹੈ, 11 ਹੀ 2 ਨੰਬਰ ਥੱਲੇ ਸੀ ਤੇ 1 ਨੰਬਰ ਵਾਲੀ ਥੱਲੇ 8 ਕਿਲੋ। ਹੁਣ ਆਪਾਂ ਵੇਖਦੇ ਹਾਂ, ਹੋ ਸਕਦਾ ਵੀ ਇਹਨਾਂ ਦੀਆਂ ਧਾਰਾਂ ਤੁਹਾਨੂੰ ਵੀਡੀਓ 'ਚ ਹੀ ਦਿਖਾ ਦਈਏ। ਇਹ ਮੱਝ ਦਾ ਹਵਾਨਾ ਦੇਖੋ ਕਰਮ ਵਾਲੀ ਦਾ, ਗਵਾਹੀ ਭਰੂਗਾ। ਅਗਲੇ ਪਾਸੋਂ ਵੀ ਕਾਫੀ ਚੌੜਾ ਹਵਾਨਾ, ਬਾਕੀ ਪੁੜਿਆਂ ਦੀ ਸ਼ੇਪ ਚੰਗੀ ਹੈ। ਬਲਵਿੰਦਰ, ਪੂਛ ਇਹਦੀ ਵੀ ਫੜ ਲਈ ਬਈ ਮਾੜੀ ਜੀ।
ਬਸ ਪੁੱਤ ਬਸ।
ਉਹ ਥੋੜਾ ਜਿਹਾ ਪੂਛ ਡਰ ਜਾਂਦਾ ਜਦੋਂ ਪੂਛ ਨੂੰ ਹੱਥ ਲਾਈਏ। ਦੇਖੋ ਹਵਾਨਾ। ਠੀਕ ਹੈ ਬਾਈ। ਸੋ ਇਹ ਦੋਸਤੋ ਤਿੰਨ ਮੱਝਾਂ ਸੀਗੀਆਂ ਵਿਕਰੀ ਵਾਲੀਆਂ। ਦੋਸਤੋ, ਇੱਕ ਇੱਕ ਕਰਕੇ ਮੱਝ ਜਿਹੜੀ ਉਹਦੀਆਂ ਧਾਰਾਂ ਵੀ ਤੁਹਾਨੂੰ ਇਸੇ ਫੁੱਲ ਵੀਡੀਓ 'ਚ ਦਿਖਾਉਣੀਆਂ। ਪਹਿਲੇ ਨੰਬਰ ਵਾਲੀ ਦਾ ਬੱਚਾ ਕੱਟੀ ਉਹ ਬਾਈ ਨੇ ਛੱਡ ਲਈ ਹੈ ਤੇ ਆਪਾਂ ਦੇਖਾਂਗੇ ਕਿੱਦਾਂ ਦਾ ਪਸਮਾ ਤੇ ਕਿੱਦਾਂ ਦੀਆਂ ਧਾਰਾਂ ਜਿਹੜੀਆਂ ਉਹ ਥਣਾਂ ਦੇ ਵਿੱਚੋਂ ਇਹਦੇ ਆਉਂਦੀਆਂ। ਸੋ ਦੋਸਤੋ, ਪਹਿਲੇ ਨੰਬਰ ਵਾਲੀ ਮੱਝ ਦਾ ਪਸਮਾ ਕੰਪਲੀਟ ਹੈ। ਮੈਂ ਪਹਿਲਾਂ ਪਿੱਛੋਂ ਤੁਹਾਨੂੰ ਇਹਦੇ ਥਣ ਦਿਖਾ ਦਿਆਂ। ਸੋਹਣਾ ਪਸਮਾ ਕੀਤਾ ਮੱਝ ਨੇ ਤੇ ਵੀਡੀਓ ਦੁਬਾਰਾ ਦੇਖ ਲਿਓ ਜੇ, ਬਿਲਕੁਲ ਖਾਲੀ ਥਣ ਤੁਹਾਨੂੰ ਨਜ਼ਰ ਆਉਣਗੇ। ਇਧਰੋਂ ਤੁਸੀਂ ਅਗਲੇ ਥਣਾਂ ਦਾ ਪਸਮਾ ਦੇਖ ਲਓ। ਧਾਰਾਂ ਬਾਈ ਮਾਰੂਗਾ ਤੇ ਮੈਂ ਥੋੜਾ ਜਿਹਾ ਕਰ ਲੂੰਗਾ ਜ਼ੂਮ ਇੱਥੋਂ। ਅਗਲੇ ਥਣਾਂ ਚੋਂ ਧਾਰਾਂ ਦੱਸੋ।
ਬਹੁਤ ਜ਼ਿਆਦਾ ਪੋਲੀ ਹੈ।
ਸੋ ਚੁਆਈ ਪੋਲੀ ਹੈ ਬਾਈ ਕਹਿੰਦਾ, ਖੈਰ ਤੁਸੀਂ ਚੋ ਕੇ ਵੇਖ ਲਓਗੇ। ਬਾਈ ਪਿਛਲੇ ਥਣਾਂ ਚੋਂ ਮਾਰੀ ਬਲਵਿੰਦਰ ਧਾਰਾਂ। ਇਹ ਹੁਣ ਪਿਛਲੇ ਥਣਾਂ ਚੋਂ ਧਾਰਾਂ ਦੇਖ ਲਓ। ਸੋ ਇਹ ਪਹਿਲੇ ਨੰਬਰ ਤੇ ਮੱਝ ਜਿਹਦਾ ਪਸਮਾ ਤੁਹਾਨੂੰ ਦਿਖਾਇਆ ਤੇ ਧਾਰਾਂ ਦਿਖਾਈਆਂ। ਇਹ ਤੋਂ ਬਾਅਦ ਚ ਆਪਾਂ ਦੂਜੀਆਂ ਮੱਝਾਂ ਦੇ ਵੀ ਇਸੇ ਤਰ੍ਹਾਂ ਪਸਮਾ ਨੂੰ ਵੀ ਦਿਖਾਵਾਂਗੇ ਤੇ ਧਾਰਾਂ ਵੀ ਤੁਹਾਨੂੰ ਦਿਖਾਵਾਂਗੇ। ਬੱਚਾ ਛੱਡ ਲਿਆ ਦੋਸਤੋ ਜਿਹੜੀ 2 ਨੰਬਰ ਤੇ ਮੱਝ ਹੈ ਇਹਦਾ ਵੀ। ਦੋਸਤੋ, ਇਹ ਵੀ ਮੱਝ ਦਾ ਪਸਮਾ ਕੰਪਲੀਟ ਹੈ। ਬਲਵਿੰਦਰ, ਹੱਥ ਛੱਡੀ ਥਣਾਂ ਨਾਲੋਂ ਬਾਈ ਦੋਨੇ। ਸੋ ਦੋਸਤੋ, ਮੱਝ ਦੇ ਥਣ ਦੇਖ ਲਓ ਤੇ ਪਸਮਾ ਦੇਖ ਲਓ। ਮਾਰੀ ਧਾਰਾਂ ਬਾਈ, ਪਹਿਲਾਂ ਅਗਲਿਆਂ ਥਣਾਂ ਚੋਂ, ਮੁੜ ਕੇ ਪਿਛਲਿਆਂ ਚੋਂ। ਸਾਫ ਸੁਥਰੀ ਧਾਰ ਅਗਲੇ ਥਣਾਂ ਚੋਂ ਦੇਖ ਲਓ ਤੁਸੀਂ। ਬਲਵਿੰਦਰ, ਪਿਛਲੇ ਥਣਾਂ ਚੋਂ ਵੀ ਮਾਰੀ ਬਾਈ ਧਾਰਾਂ। ਇਹਦੀ ਵੀ ਚਵਾਈ ਪੋਲੀ ਦਿੰਦੀ ਹੈ, ਬਾਕੀ ਤੁਸੀਂ ਪਾਸ ਕਰ ਲਿਓ ਕੋਲ ਆ ਕੇ। ਚੌੜੀ ਧਾਰ ਦੋਸਤੋ, ਅੰਦਾਜ਼ਾ ਹੀ ਹੁੰਦਾ ਪੋਲੀ ਚਵਾਈ ਹੋਊਗੀ ਬਿਲਕੁਲ। ਪਸਮਾ ਦੋਸਤੋ ਇਸ ਝੋਟੀ ਨੇ ਵੀ ਕਰ ਲਿਆ ਤੇ ਇਹਦੀਆਂ ਵੀ ਧਾਰਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਉਹ ਮੱਝ ਪਸਮਾਈ ਹੈ ਕਰਮ ਵਾਲੀ। ਇਸ ਸਾਈਡ ਤੇ ਹੋ ਕੇ ਆਪਾਂ ਇਹਦੇ ਥਣ ਤੇ ਪਸਮਾ ਦੇਖ ਲੈਂਦੇ ਹਾਂ। ਧਾਰਾਂ ਬਾਈ ਮਾਰੂਗਾ ਤੇ ਜ਼ੂਮ ਕਰਕੇ ਤੁਹਾਨੂੰ ਮੈਂ ਇੱਥੋਂ ਹੀ ਦੂਰੋਂ ਹੀ ਇਹ ਧਾਰਾਂ ਦੇ। ਹਾਂ ਬਾਈ, ਹਾਂ, ਅਗਲੇ ਥਣਾਂ ਚੋਂ ਮਾਰੀ ਧਾਰਾਂ, ਅਗਲੇ ਥਣਾਂ ਚੋਂ ਧਾਰਾਂ ਦੋਸਤੋ। ਪਿਛਲੇ ਥਣਾਂ ਚੋਂ ਵੀ ਮਾਰਦੀ ਬਲਵਿੰਦਰ ਧਾਰਾਂ ਬਾਈ। ਇਹ ਪਿਛਲੇ ਥਣਾਂ ਚੋਂ ਧਾਰਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਸੀ ਇਹਦੇ 'ਚ ਇਹ ਨਗ ਬਾਈ ਕੋਲ ਸੀਗੇ ਜਿਹੜੇ ਟੋਟਲ ਤਿੰਨ, ਤੁਹਾਨੂੰ ਤਿੰਨੇ ਦਿਖਾਤੇ ਆ। ਤੁਸੀਂ ਤਸੱਲੀ ਕਰਿਓ ਜਿਹੜਾ ਨਗ ਖਰੀਦਣਾ ਚਾਹੋ। ਧੰਨਵਾਦ।